Bathinda ਦੀ ਖਬਰ ਹੈ, police ਤੇ ਲੁਟੇਰਿਆਂ ਦੇ ਵਿਚਾਲੇ Encounter ਹੋਇਆ ਹੈ। ਠੇਕੇ ਦੀ ਲੁੱਟ ਕਰਕੇ police ਤੇ ਫਾਇਰਿੰਗ ਕਰਨ ਵਾਲੇ ਲੁਟੇਰਿਆਂ ਦਾ Encounter ਕੀਤਾ ਗਿਆ। police ਦੀ ਜਵਾਬੀ ਫਾਇਰਿੰਗ ਦੇ ਵਿੱਚ ਦੋ ਲੁਟੇਰਿਆਂ ਦੀ ਲੱਤ 'ਚ ਗੋਲੀ ਵੱਜੀ ਹੈ। ਲੁਟੇਰਿਆਂ ਨੇ CIA staff Bathinda ਦੇ ASI ਤੇ ਫਾਇਰਿੰਗ ਕੀਤੀ ਸੀ। ਮੁੱਠਭੇੜ ਦੇ ਦੌਰਾਨ police ਨੇ ਤਿੰਨੇ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ। ਮੁੱਠਭੇੜ ਦੇ ਦੌਰਾਨ ਦੋ police ਮੁਲਾਜ਼ਮ ਵੀ ਜ਼ਖਮੀ ਹੋਏ ਨੇ। ਸੋ Encounter ਹੋਇਆ Bathinda ਦੇ ਵਿੱਚ, ਦੋ police ਮੁਲਾਜ਼ਮ ਜ਼ਖਮੀ ਨੇ, ਤਿੰਨ ਲੁਟੇਰੇ ਫੜੇ ਗਏ ਨੇ। ਇਹਨਾਂ ਦੇ ਵਿੱਚੋਂ ਦੋ ਦੇ ਪੈਰ 'ਚ ਗੋਲੀ ਵੱਜੀ ਹੈ। ਤਿੰਨਾਂ ਲੁਟੇਰਿਆਂ ਨੂੰ police ਨੇ ਗ੍ਰਿਫਤਾਰ ਕਰ ਲਿਆ ਹੈ। ਇਹ ਤਸਵੀਰ ਸਾਹਮਣੇ ਆਈ ਹੈ ਮੋਟਰਸਾਈਕਲ ਤੇ ਜਾਂਦਿਆਂ ਦੀ ਇਹਨਾਂ ਲੁਟੇਰਿਆਂ ਦੀ ਇਹ ਤਸਵੀਰ। ਤਾਂ ਦੂਜੇ ਪਾਸੇ police ਮੁਲਾਜ਼ਮ ਦੀ ਤਸਵੀਰ, ਦੋ police ਮੁਲਾਜ਼ਮਾਂ ਦੇ ਜ਼ਖਮੀ ਹੋਣ ਦੀ ਖਬਰ। ਠੇਕੇ ਦੀ ਲੁੱਟ ਕਰਕੇ ਭੱਜ ਰਹੇ ਲੁਟੇਰਿਆਂ ਤੇ police ਦੇ ਵਿਚਾਲੇ Encounter ਹੋਇਆ ਹੈ। ਮਨੀਸ਼ ਖਬਰ ਤੇ ਜਾਣਕਾਰੀ ਦੇਣਗੇ। ਮਨੀਸ਼, ਕੀ ਕੁਝ ਜਾਣਕਾਰੀ, ਕਿਸੇ ਤਰ੍ਹਾਂ ਦੀ ਕੋਈ ਰਿਕਵਰੀ, ਪੂਰਾ ਮਾਮਲਾ ਕੀ ਹੈ?
ਰੁਚੀ, ਸਭ ਤੋਂ ਪਹਿਲਾਂ ਦੱਸ ਦੇਵਾਂ ਕਿ ਬੀਤੇ ਦਿਨ Bathinda ਦੇ ਇੱਕ ਠੇਕੇ ਦੇ ਉੱਤੇ ਕੁਝ ਲੁਟੇਰਿਆਂ ਵੱਲੋਂ ਲੁੱਟ ਕੀਤੀ ਗਈ ਸੀ, ਜਿੱਥੇ ਲੁੱਟ ਜਿਹੜੀ ਦਿਨ ਦਿਹਾੜੇ ਤੇ ਸਵੇਰੇ ਕੀਤੀ ਗਈ, ਜਿੱਥੋਂ ਲੁਟੇਰੇ ਠੇਕੇ ਤੋਂ ਕਰੀਬ 10,000 ਰੁਪਇਆ ਲੈ ਕੇ ਫਰਾਰ ਹੋ ਗਏ ਸਨ। ਲਗਾਤਾਰ Bathinda police ਆਰੋਪੀਆਂ ਦੀ ਭਾਲ ਕਰ ਰਹੀ ਸੀ, ਜਿਨ੍ਹਾਂ ਆਰੋਪੀਆਂ ਦੀ CCTV ਕੈਮਰੇ ਵਿੱਚ ਵੀਡੀਓ ਵੀ ਹੈ ਜਿਹੜੀ ਰਿਕਾਰਡ ਹੋਈ ਸੀ, ਤਸਵੀਰਾਂ ਰਿਕਾਰਡ ਹੋਈਆਂ ਸਨ। ਉਹ ਤਸਵੀਰਾਂ ਵੀ police ਨੇ ਜਿਹੜੀਆਂ ਜਨਤਕ ਕੀਤੀਆਂ ਤਾਂ ਜੋ ਆਰੋਪੀਆਂ ਨੂੰ ਜਲਦੀ ਫੜਿਆ ਜਾ ਸਕੇ। ਇਹਦੀ ਬੀਤੀ ਰਾਤ Bathinda police ਨੂੰ ਇਨਫੋਰਮੇਸ਼ਨ ਮਿਲੀ ਕਿ ਆਰੋਪੀ ਨੇ ਜਿਹੜੇ Bathinda ਦੇ ਪਰਸਰਾਮ ਨਗਰ ਵਿੱਚ ਲੁਕੇ ਹੋਏ ਨੇ, ਤਾਂ Bathinda ਦੀ CIA staff ਦੀ ਟੀਮ ਨੇ ਉੱਥੇ ਦਬਸ਼ ਕੀਤੀ, ਰੇਡ ਕੀਤੀ, ਤਾਂ ਇਹ ਤਿੰਨ ਨੌਜਵਾਨ ਉੱਥੇ ਮੌਜੂਦ ਸਨ, ਜਿਨ੍ਹਾਂ ਨੇ police ਦੇ ਉੱਤੇ ਫਾਇਰਿੰਗ ਕੀਤੀ। police ਦੇ ਇੱਕ ASI ਦੇ ਲੱਤ ਵਿੱਚ ਫਾਇਰਿੰਗ ਲੱਗੀ ਤੇ ਤਿੰਨੋਂ ਉੱਥੋਂ ਮੋਟਰਸਾਈਕਲ ਤੇ ਫਰਾਰ ਹੋ ਗਏ, ਜਿਸ ਦੇ ਚੱਲਦਿਆਂ Bathinda police ਨੇ ਤੁਰੰਤ ਹਰਕਤ ਵਿੱਚ ਆ ਗਈ ਤੇ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਹੈ ਜਿਹੜੀ ਕਰ ਦਿੱਤੀ। ਇਸ ਦੇ ਦੌਰਾਨ CIA ਦੀ ਦੂਜੀ ਟੀਮ ਨੂੰ ਇਹ ਜਿਹੜੇ ਲੁਟੇਰੇ ਉੱਥੋਂ ਫਾਇਰ ਕਰਕੇ ਭੱਜੇ ਸੀ, ਜਿਨ੍ਹਾਂ ਨੇ ਠੇਕੇ ਦੀ ਪਹਿਲਾਂ ਲੁੱਟ ਕੀਤੀ ਸੀ, ਇਹ ਇੱਕ ਨਾਕੇ ਦੌਰਾਨ ਫਿਰ ਮਿਲ ਗਏ। ਜਦੋਂ ਇਹਨਾਂ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਨੇ police ਦੇ ਉੱਤੇ ਫਾਇਰਿੰਗ ਕੀਤੀ। ਇਸ ਦੇ ਜਵਾਬੀ ਵਿੱਚ police ਨੇ ਜਿਹੜਾ ਫਾਇਰ ਕੀਤਾ, ਜਦੋਂ ਦੋ ਫਾਇਰ ਕੀਤੇ ਤਾਂ ਇੱਕ ਦੋਵੇਂ ਫਾਇਰ ਨੇ ਜਿਹੜੇ ਕਥਿਤ ਆਰੋਪੀਆਂ ਦੀ ਲੱਤ ਵਿੱਚ ਲੱਗੇ ਤੇ ਤਿੰਨ ਕਥਿਤ ਆਰੋਪੀ ਹੈ ਜਿਹੜੇ police ਨੇ ਮੌਕੇ ਤੇ ਕਾਬੂ ਕਰ ਲਏ ਨੇ। ਹੁਣ police ਇਸ ਮਾਮਲੇ ਵਿੱਚ ਗਹਿਰਾਈ ਨਾਲ ਜਾਂਚ ਕਰ ਰਹੀ ਹੈ ਤੇ 9:30 ਵਜੇ ਕਰੀਬ ਜ਼ਿਲ੍ਹਾ police ਮੁਖੀ ਅਵਨੀਤ ਕੌਂਡਲ ਨੇ ਜਿਹੜੇ ਇਸ ਮਾਮਲੇ ਤੇ ਪ੍ਰੈਸ ਕਾਨਫਰੰਸ ਕਰਨਗੇ, ਪੂਰੀ ਜਾਣਕਾਰੀ ਹੈ ਜਿਹੜੀ ਦਿੱਤੀ ਜਾਵੇਗੀ। ਜੀ
ਠੀਕ ਹੈ ਮਨੀਸ਼, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਮੁੱਠਭੇੜ ਦੇ ਦੌਰਾਨ police ਨੇ ਤਿੰਨੇ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਪ੍ਰੈਸ ਕਾਨਫਰੰਸ ਕੀਤੀ ਜਾਏਗੀ, ਡਿਟੇਲਡ ਜਾਣਕਾਰੀ ਸਾਂਝੀ ਕੀਤੀ ਜਾਏਗੀ।